ਹਰੀਕੇ ਪੱਤਣ।
ਤੇ ਕੀ ਗੱਲ ਹੋਈ ਆ ਤੁਹਾਡੇ ਜਿਹੜੇ ਲੱਤਾਂ ਦਾ?
ਇਹ ਜਮਾਂਦਰੂ ਹੈ ਜੀ।
ਜਮਾਂਦਰੂ ਹੀ ਆ?
ਹਾਂਜੀ।
ਪਤਨੀ ਤੁਹਾਡੀ ਦੇ ਵੀ ਇਸ ਤਰ੍ਹਾਂ ਹੀ ਆ?
ਹਾਂਜੀ, ਉਹ ਤੇ ਪੋਲੀਆ ਹੈ।
ਅੱਛਾ, ਉਹਦੇ ਪੋਲੀਆ।
ਹਾਂਜੀ।
ਕੀ ਨਾਂ ਪਤਨੀ ਤੁਹਾਡੀ ਦਾ?
ਮਨਪ੍ਰੀਤ ਕੌਰ ਹੈ ਜੀ।
ਤੇ ਹਰੀਕੇ ਵਾਲਾ ਥਾਂ ਹੈ ਜਿਹੜੇ ਤੁਸੀਂ ਰਹਿ ਰਹੇ ਜੋ, ਇਹ ਆਪਦਾ ਕਿ ਕਿਰਾਏ ਤੇ ਆ?
ਹਾਂਜੀ। ਨਹੀਂ ਜੀ, ਕਿਰਾਏ 'ਤੇ ਹੈ ਜੀ।
ਕਿਰਾਏ ਤੇ ਆ।
ਹਾਂਜੀ।
ਕਿੰਨੇ ਬੱਚੇ ਤੁਹਾਡੇ?
ਦੋ ਬੱਚੇ, ਇੱਕ ਇੱਕ ਲੜਕਾ, ਇੱਕ ਲੜਕੀ।
ਕਿੰਨੀ ਕੁ ਉਮਰ ਬੱਚਿਆਂ ਦੀ?
ਹਾਂਜੀ, ਬੱਚਾ ਤੇ ਨੌ ਸਾਲ ਦਾ, ਕੁੜੀ ਤੇਰਾਂ ਚੌਦਾਂ ਸਾਲਾਂ ਦੀ।
ਅੱਛਾ, ਪੜ੍ਹਦੇ ਬੱਚੇ?
ਹਾਂਜੀ।
ਤੇ ਫਿਰ ਘਰ ਦਾ ਫਿਰ ਗੁਜ਼ਾਰਾ ਚਾਹ ਤੋਂ ਚੱਲਦਾ?
ਹਾਂਜੀ।
ਚਾਹ ਦੁਕਾਨ ਜਿਹੜੀ ਉਹ ਵੀ ਕਿਰਾਏ 'ਤੇ ਹੋਣੀ ਆ?
ਹਾਂਜੀ, ਦੁਕਾਨ ਵੀ ਕਿਰਾਏ 'ਤੇ ਆ, ਮਕਾਨ ਵੀ ਕਿਰਾਏ।
ਅੱਛਾ, ਮਕਾਨ ਵੀ ਕਿਰਾਏ 'ਤੇ। ਕਿੰਨਾ ਦੁਕਾਨ ਦਾ ਕਿੰਨਾ ਕਿਰਾਇਆ ਦਿੰਦੇ ਜਦੋਂ ਮਕਾਨ?
ਪੰਦਰਾਂ ਸੌ ਦੁਕਾਨ ਦਾ ਅਤੇ ਪੰਦਰਾਂ ਸੌ ਹੀ ਘਰ ਦਾ।
ਘਰ ਦਾ ਗੁਜ਼ਾਰਾ ਵਧੀਆ ਹੁੰਦਾ?
ਹਾਂਜੀ, ਟਾਈਮ ਪਾਸ ਹੋਈ ਜਾਂਦਾ, ਕਿਸੇ ਤੋਂ ਮੰਗਣਾ ਨਹੀਂ ਪੈਂਦਾ।
ਅੱਛਾ।
ਆਪਾਂ ਨੂੰ ਇਹ ਆ ਕਿ ਮੰਗ ਕੇ ਨਹੀਂ ਖਾਣਾ, ਮਿਹਨਤ ਕਰਨੀ, ਭਾਵੇਂ ਸੌ ਹੀ ਬਚੇ।
ਹੂੰ।
ਹਾਂ।
ਸਭ ਤੋਂ ਵਧੀਆ ਗੱਲ ਕੀਤੀ ਤੁਸੀਂ ਕਿ ਮੰਗ ਕੇ ਨਹੀਂ ਕਿਸੇ ਕੋਲ ਖਾਣਾ, ਮਿਹਨਤ ਕਰਕੇ ਖਾਣੀ ਆ।
ਹਾਂਜੀ। ਹਾਂ, ਭਾਵੇਂ ਸੌ ਹੀ ਬਚੇ। ਹੁਣ ਸਕੂਟਰੀ ਹੈ ਮੇਰੇ ਤੋਂ ਤੇਲ ਵਾਲੀ, ਇਹ ਸੌ ਡੇਢ ਸੌ ਦਾ ਤੇਲ ਖਾਂਦੀ, ਜੇ ਢਾਈ ਸੌ ਬਚਦਾ, ਸੌ ਮੈਨੂੰ ਬਚ ਜਾਂਦਾ, ਡੇਢ ਸੌ ਇਹ ਇਹ ਖਾ ਜਾਂਦੀ ਆ। ਮੈਂ ਇਹੀ ਸੋਚਦਾ ਕਿ ਡੇਢ ਸੌ ਖਾ ਕੇ ਮੈਨੂੰ ਸੌ ਦਿੰਦੀ ਹੈ, ਮੈਨੂੰ ਕਿਸੇ ਅਗਾੜੀ ਹੱਥ ਨਹੀਂ ਕਰਨਾ ਪੈਂਦਾ।
ਅੱਛਾ।
ਹਾਂਜੀ।
ਹੁਣ ਕੀ ਮੰਗ ਕਰੋਗੇ ਕਿ ਜਿਹੜਾ ਤੁਸੀਂ ਸਾਨੂੰ ਅੱਜ ਇੱਥੇ ਬੁਲਾਇਆ ਆਪਦੇ ਗ੍ਰਹਿ ਵਿਖੇ?
ਹਾਂਜੀ, ਮੈਂ ਤਾਂ ਇਹੀ ਕਹਿੰਦਾ ਕਿ ਗਰੀਬ ਦਾ ਘਰ ਬਣ ਜੇ, ਕੋਈ ਦਾਨੀ ਸੱਜਣ ਮਿਲ ਜੇ, ਮੈਨੂੰ ਆਪਣਾ ਘਰ ਮਿਲ ਜੇ ਅਤੇ ਜਿਹੜਾ ਕੋਈ ਪੰਦਰਾਂ ਸੌ ਕਿਰਾਇਆ ਜਾਂਦਾ ਹੈ ਉਹ ਬਚ ਜਾਵੇ ਅਤੇ ਮੇਰਾ ਗੁਜ਼ਾਰਾ ਸੌਖਾ ਹੋ ਜਾਵੇ।
ਅੱਛਾ। ਹੂੰ। ਅਤੇ ਜਿਸ ਤਰ੍ਹਾਂ ਹੁਣ ਆਹ ਜਿਹੜੀ ਤੁਸੀਂ ਸਕੂਟਰੀ ਦਾ ਕਹਿੰਦੇ ਜੋ ਇਹ 'ਚ ਤੇਲ ਜਿਹੜਾ ਮੱਚਦਾ, ਇਹਦੇ ਬਾਰੇ ਵੀ ਕੋਈ?
ਹਾਂਜੀ। ਹਾਂਜੀ, ਇਹੀ ਤਾਂ ਇਹ ਵੀ ਵੇਖੋ, ਜੇ ਕੋਈ ਦਾਨੀ ਸੱਜਣ ਮਿਹਰ ਕਰਦੇ, ਮਿਹਰਬਾਨ ਹੋ ਜੇ, ਮਿਲ ਜੇ ਅਤੇ ਇਹ ਵੀ ਕੋਈ ਡੇਢ ਸੌ ਬਚ ਜੇ, ਘਰ ਦਾ ਗੁਜ਼ਾਰਾ ਸੌਖਾ ਹੋ ਜਾਊਗਾ, ਮੰਗਣ ਦੀ ਜ਼ਰੂਰਤ ਨਹੀਂ। ਵੈਸੇ ਵੀ ਨਹੀਂ ਮੈਂ ਮੰਗਦਾ, ਮੈਂ ਆਪਣੀ ਮਿਹਨਤ ਕਰਦਾ।
ਹੂੰ।
ਹਾਂਜੀ, ਬਾਕੀ ਮੇਰੇ ਦੁਕਾਨਦਾਰ ਵਿਚਾਰੇ ਸਾਥ ਦੇ ਦਿੰਦੇ ਆ। ਕਈ ਆਖਦੇ ਤੇਰਾ ਤੇਲ ਮੱਚੂਗਾ, ਅਸੀਂ ਚਾਹ ਫੜ ਕੇ ਲੈ ਜਾਂਦੇ, ਕਈ ਲੈ ਵੀ ਜਾਂਦੇ।
ਹੂੰ। ਕਿੰਨੀ ਕੁ ਦਿਹਾੜੀ ਪਾ ਲੈਂਦੇ ਰੋਜ਼ ਦੀ ਤੁਸੀਂ?
ਹਾਂਜੀ, ਵੇਖੋ ਜੀ, ਚਾਹ 'ਚ ਕੀ ਪੈਣਾ, ਕੋਈ ਦੋ ਸੌ ਰੁਪਈਆ, ਢਾਈ ਸੌ ਬਚਦਾ, ਸੌ ਡੇਢ ਸੌ ਰੁਪਈਆ ਦਾ ਤੇਲ ਮੱਚ ਜਾਂਦਾ, ਸੌ ਕੁ ਮੈਨੂੰ ਬਚ ਜਾਂਦਾ।
ਹੂੰ। ਅੱਛਾ।
ਹਾਂਜੀ।
ਹੁਣ ਜਿਹੜੇ ਤੁਹਾਨੂੰ ਇਸ ਟਾਈਮ ਵੇਖ ਰਹੇ ਆ, ਠੀਕ ਹੈ ਜੀ, ਐਨ ਆਰ ਆਈ ਵੀਰ ਜਾਂ ਸਿੱਖ ਜਥੇਬੰਦੀਆਂ, ਕੋਈ ਦਾਨੀ ਵੀਰ ਜਿਹੜੇ ਤੁਹਾਨੂੰ ਆਪਦੀ ਦਸਾਂ ਨੌਵਾਂ ਦੀ ਕਿਰਤ ਕਮਾਈ ਦੇ ਵਿੱਚੋਂ ਕੀ ਲੈ ਕੇ ਦੇਣ ਤੁਹਾਨੂੰ?
ਹਾਂਜੀ। ਹਾਂਜੀ। ਹਾਂਜੀ।
ਕੀ ਲੈ ਕੇ ਕੀ ਦੇਣ ਤੁਹਾਨੂੰ?
ਹਾਂਜੀ, ਮੈਂ ਤਾਂ ਇਹੀ ਕਹਿੰਦਾ ਕਿ ਮੇਰਾ ਘਰ ਵੀ ਬਣ ਜੇ ਅਤੇ ਮੈਨੂੰ ਸਕੂਟਰੀ ਮਿਲ ਜੇ। ਇਹੋ ਮੈਨੂੰ ਬਾਅਦ 'ਚ ਕੁਛ ਨਹੀਂ ਚਾਹੀਦਾ, ਇਹ ਦੋ ਚੀਜ਼ਾਂ ਮਿਲ ਜਾਣ, ਬਹੁਤ ਬਹੁਤ ਧੰਨਵਾਦ।
ਮੰਨ ਲਓ ਕਿ ਜੇਕਰ ਕਿਸੇ ਨੇ ਤੁਹਾਡੀ ਮਦਦ ਕਰਨੀ ਹੋਵੇ, ਤੁਹਾਡਾ ਜਿਹੜਾ ਸੰਪਰਕ ਨੰਬਰ ਕਿੰਨਾ?
ਨੜਿਨਵੇਂ ਇੱਕ ਇਕਤਾਲੀ ਪੈਂਹਠ ਤੋਂ ਪੰਤਾਲੀ।
ਤਾਂ ਇੱਕ ਘਰ ਬਣ ਜੇ ਸਾਡੇ ਬਸ।
ਹੂੰ, ਕਿੰਨੇ ਬੱਚੇ ਆ?
ਦੋ ਬੱਚੇ, ਕੁੜੀ ਮੁੰਡਾ।
ਅੱਛਾ, ਕੁੜੀ ਮੁੰਡਾ ਜੀ।
ਹਾਂਜੀ।
ਤੇ ਜਮਾਂਦਰੂ ਇਸ ਤਰ੍ਹਾਂ ਕਿ ਕਿ ਪੋਲੀਓ ਹੋਇਆ ਹੈ?
ਜਮਾਂਦਰੋਂ ਜੀ। ਪੋਲੀਆਂ।
ਅੱਛਾ, ਤੁਹਾਨੂੰ ਪੋਲੀਓ ਹੋਇਆ ਸੀ ਤੇ ਤੁਹਾਡੇ ਜਿਹੜੇ ਪਤੀ ਉਹ ਜਮਾਂਦਰੂ ਇਸ ਤਰ੍ਹਾਂ ਦਾ।
ਹਾਂਜੀ ਹਾਂਜੀ ਹਾਂਜੀ।
ਘਰ ਦਾ ਫਿਰ ਗੁਜ਼ਾਰਾ ਫਿਰ ਕਿਸ ਤਰ੍ਹਾਂ ਚੱਲਦਾ?
ਘਰ ਦਾ ਚਾਹ ਬੇ ਬਣਾ ਕੇ ਵੇਚਦੇ ਆ।
ਹਾਂਜੀ।
ਹਾਂਜੀ। ਤਾਂ ਸਕੂਟਰੀ 'ਤੇ ਜਾਂਦੇ ਵੇਚਣ।
ਇਹ ਸਕੂਟਰੀ 'ਤੇ ਜਾਂਦੇ ਆ ਤੁਸੀਂ?
ਹਾਂਜੀ। ਸਕੂਟਰੀ 'ਤੇ ਤੇਲ ਪਾਉਂਦੇ ਸ ਲੈ ਕੇ ਦਿੰਦੇ ਸਾਂ।
ਹੂੰ।
ਤੇ ਬੈਟਰੀ ਵਾਲੀ ਸਾਈਕਲ ਮਿਲ ਜੇ।
ਇਹ ਬੈਟਰੀ ਵਾਲੀ ਸਕੂਟਰੀ ਤੁਸੀਂ ਮੰਗ ਕਰਦੇ ਆ?
ਹਾਂਜੀ, ਸਕੂਟਰੀ ਮਿਲ ਜੇ।
ਅੱਛਾ, ਤੇ ਜਿਹੜਾ ਘਰ ਤੁਹਾਡਾ ਨਹੀਂ ਹੈ?
ਨਹੀਂ, ਕਿਰਾਇਆ 'ਤੇ ਹੈ ਜੀ।
ਕਿੰਨਾ ਕਿਰਾਇਆ ਦਿੰਦੇ ਤੁਸੀਂ ਇਹਦਾ?
ਕਿਰਾਇਆ ਪੰਦਰਾਂ ਸੌ।
ਪੰਦਰਾਂ ਸੌ ਰੁਪਏ ਕਿਰਾਇਆ।
ਹਾਂਜੀ। ਵਾਹਿਗੁਰੂ ਜੀ, ਮੈਨੇ ਸਾਡੇ ਘਰ ਬਣ ਜੇ ਤਾਂ ਮਦਦ ਕਰੇ।
ਹੂੰ।
ਤੁਹਾਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਕਰਕੇ ਸਾਡੇ ਮਦਦ ਹੋ ਸਕਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।